ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਤੁਸੀਂ ਠੀਕ ਹੋਵੋਗੇ। ਤੇ ਫਰੈਂਡ ਅੱਜ ਨਾ ਮੈਂ ਤੁਹਾਨੂੰ ਨਾ ਬੂਕਰਮ ਉੱਤੇ ਗਲਾ ਕੱਟਣਾ ਦੱਸਾਂਗੀ, ਬੂਕਰਮ ਦੇ ਉੱਤੇ ਕਿਵੇਂ ਗਲਾ ਕੱਟਿਆ ਜਾਂਦਾ। ਕਈ ਭੈਣਾਂ ਨਾ ਰੈਡੀਮੇਡ ਹੀ ਗਲਾ ਲਿਆਉਂਦੇ ਹੁੰਦੇ ਨੇ ਤੇ ਉਹਨਾਂ ਦੀ ਨਾ ਲੰਬਾਈ ਚੌੜਾਈ ਇੰਨੀ ਵਧੀਆ ਨਹੀਂ, ਫਿਨਿਸ਼ਿੰਗ ਨਾਲ ਨਹੀਂ ਯਾਨੀ ਕਿ ਕੱਟਿਆ ਹੁੰਦਾ ਹੈਗਾ ਜਿਹੜੇ ਰੈਡੀਮੇਡ ਹੁੰਦੇ ਨੇ। ਤੇ ਹਮੇਸ਼ਾ ਤੁਸੀਂ ਵੀ ਜੇ ਕੋਈ ਗਲਾ ਕੱਟਣਾ ਹੈ ਨਾ ਤਾਂ ਬੂਕਰਮ ਉੱਤੇ ਹੀ ਕੱਟ ਕੇ ਪਾਇਆ ਕਰੋ, ਚਾਹੇ ਤੁਸੀਂ ਆਪਣਾ ਸੂਟ ਬਣਾਉਂਦੇ ਹੋ ਚਾਹੇ ਬਾਹਰ ਦਾ। ਇੱਕ ਤਾਂ ਜਿਹੜਾ ਆਪਾਂ ਆਪਣਾ ਹੱਥ ਨਾਲ ਆਪਾਂ ਕੱਟ ਕੇ ਬਣਾਉਂਦੇ ਹਾਂ ਨਾ ਜਿਹੜਾ ਗਲਾ, ਉਹਦੀ ਫਿਨਿਸ਼ਿੰਗ ਬਹੁਤ ਵਧੀਆ ਹੁੰਦੀ ਹੈ ਤੇ ਆਪਾਂ ਉਹਨੂੰ ਛੋਟਾ ਬੜਾ ਜਿਵੇਂ ਮਰਜ਼ੀ ਕਿਸੇ ਮਰਜ਼ੀ ਸ਼ੇਪ ਦਾ ਆਪਾਂ ਕਰ ਸਕਦੇ ਹਾਂ, ਬਣਾ ਸਕਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਐਵੇਂ ਆਪਾਂ ਨੇ ਇਹ ਬੂਕਰਮ ਲੈ ਲਈ ਹੈ। ਤੇ ਲਓ ਜੀ ਫਰੈਂਡ, ਇਹ ਆਪਾਂ ਨੇ ਬੂਕਰਮ ਲੈ ਲਈ ਹੈ, ਠੀਕ ਹੈ ਜੀ। ਗਲੇ ਵਾਲੀ ਆਪਣੀ ਇਹ ਇਹ ਮੈंने ਲਿੱਤੀ ਹੈ ਆਪਣੀ ਸਵਾ ਚਾਰ ਇੰਚ ਮੈਂ ਡਬਲ ਕੱਟੀ ਹੋਈ ਹੈ, ਯਾਨੀ ਕਿ ਸਾਢੇ ਅੱਠ ਇੰਚ ਚੌੜਾਈ ਚ ਹੈ ਇਹ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਜਿੰਨੀ ਆਪਾਂ ਪਹਿਲੇ ਆਪਣੇ ਗਲੇ ਦੀ ਲੈਂਥ ਹੈ ਉਨੀ ਆਪਾਂ ਰੱਖ ਲਵਾਂਗੇ। ਜਿਵੇਂ ਮੈंने ਆਪਣਾ ਗਲਾ ਕਰਨਾ ਛੇ ਇੰਚ ਤਿਆਰ, ਆ ਲਓ ਜੀ, ਛੇ ਇੰਚ ਤੇ ਆਪਾਂ ਨੇ ਲੰਬਾਈ ਦਾ ਆਪਾਂ ਨੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਜਿੰਨੀ ਆਪਾਂ ਨੇ ਆਪਣੇ ਗਲੇ ਦੀ ਚੌੜਾਈ ਰੱਖਣੀ ਹੈ ਛੇ ਹੀ ਰੱਖਾਂਗੇ ਆਪਾਂ ਆਪਣੇ ਗਲੇ ਦੀ ਚੌੜਾਈ ਵੀ। ਠੀਕ ਹੈ ਜੀ, ਇੰਜ ਕਰਕੇ ਆਪਾਂ ਆਪਣੇ ਗਲੇ ਦੀ ਚੌੜਾਈ ਵੀ ਛੇ ਰੱਖ ਲਈ ਹੈ। ਉਸ ਤੋਂ ਬਾਅਦ ਕੋਈ ਵੀ ਦੇਖੋ ਤੁਸੀਂ ਇਹਨੂੰ ਸ਼ੇਪ ਦੇ ਸਕਦੇ ਹੋ ਜਦੋਂ ਇਹ ਬਾਕਸ ਬਣ ਗਿਆ, ਠੀਕ ਹੈ ਜੀ। ਇਦਾਂ ਕਰਕੇ ਇਹ ਬਾਕਸ ਬਣ ਗਿਆ ਤੇ ਇਹਨੂੰ ਆਪਾਂ ਕੋਈ ਵੀ ਸ਼ੇਪ ਦੇ ਸਕਦੇ ਹਾਂ। ਦੇਖੋ ਜੀ, ਜਿਵੇਂ ਕਿ ਆਪਾਂ ਨੇ ਰਾਉਂਡ ਸ਼ੇਪ ਦੇਣੀ ਹੈ, ਜਾਂ ਫਿਰ ਤੁਸੀਂ ਐਵੇਂ ਕੋਈ ਵੀ ਇਹਨੂੰ ਵੀ ਸ਼ੇਪ ਦੇਣਾ ਚਾਹੁੰਦੇ ਹੋ, ਹੈ ਨਾ, ਇੰਜ ਕਰਕੇ ਐਵੇਂ ਹੀ ਜਿਵੇਂ ਸਵੀਟ ਹਾਰਟ ਗਲਾ ਹੁੰਦਾ ਉਹ ਬਣ ਜਾਣਾ, ਠੀਕ ਹੈ ਜੀ। ਐਵੇਂ ਪੈਨਸਲ ਨਾਲ ਤੁਸੀਂ ਕੋਈ ਵੀ ਇਹਨੂੰ ਸ਼ੇਪ ਦੇ ਸਕਦੇ ਹੋ। ਤੇ ਮੈਂ ਐਵੇਂ ਰਾਉਂਡ ਗਲਾ ਕੱਟਣਾ ਤੇ ਥੋੜਾ ਕੁ ਆਪਾਂ ਇਹਨੂੰ ਡਿਜ਼ਾਈਨ ਦੇ ਵਿੱਚ ਕੱਟਾਂਗੇ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਨਾ ਗਲਾ ਡਿਜ਼ਾਈਨ ਦਾ, ਉਵੇਂ ਛੋਟਾ ਜਿਹਾ ਆਪਾਂ ਇਹਦੇ ਵਿੱਚ ਕੱਟ ਪਾਵਾਂਗੇ ਵੀ ਸ਼ੇਪ ਦਾ। ਦੋ ਇੰਚ ਦਾ ਆਪਾਂ ਕੱਟ ਪਾ ਲਵਾਂਗੇ, ਛੇ ਯਾਨੀ ਕਿ ਅੱਠ ਇੰਚ ਤੇ ਹੋ ਜਾਊਗਾ, ਡੇਢ ਇੰਚ ਦਾ ਕੱਟ ਪਾ ਲਵਾਂਗੇ ਮੈਂ, ਠੀਕ ਹੈ ਜੀ। ਬਿਲਕੁਲ ਛੋਟਾ ਜਿਹਾ ਕੱਟ ਪਾਵਾਂਗੇ। ਇੰਜ ਕਰਕੇ। ਤੇ ਇਸ ਤੋਂ ਬਾਅਦ ਆਪਾਂ ਨੇ ਇਹ ਗਲਾ ਬਣਾਉਣਾ ਪਲਟ ਕੇ, ਤੇ ਆਪਾਂ ਫਿਰ ਉਸ ਹਿਸਾਬ ਨਾਲ ਇਹਨੂੰ ਅੱਛੀ ਜੀ ਪਹਿਲਾਂ ਆਪਾਂ ਇੱਕ ਇਹਨੂੰ ਸ਼ੇਪ ਦੇ ਦੇਵਾਂਗੇ।
ਲਓ ਜੀ, ਫਿਰ ਆਪਾਂ ਇਹਦੀ ਚੌੜਾਈ ਰੱਖਾਂਗੇ, ਜਿਵੇਂ ਆਪਾਂ ਡੇਢ ਇੱਕ ਇੰਚ ਇੱਕ ਇੰਚ ਦੀ ਆਪਾਂ ਚੌੜਾਈ ਰੱਖਾਂਗੇ ਤੇ ਸਾਰੇ ਨਿਸ਼ਾਨ ਆਪਾਂ ਇੱਕ ਇੰਚ ਤੇ ਆਪਾਂ ਲਗਾ ਲਵਾਂਗੇ। ਅਗਰ ਜੇ ਆਪਾਂ ਨੇ ਬਾਹਰ ਪਲਟ ਕੇ ਬਣਾਉਣਾ, ਫਿਰ ਤਾਂ ਆਪਾਂ ਨੇ ਪੂਰਾ ਪੂਰਾ ਹੀ ਦੇਖੋ ਰੱਖਣਾ, ਜਿਵੇਂ ਇੱਕ ਇੰਚ ਪੂਰਾ ਨਾਪ ਨਾਪ ਕੇ। ਅਗਰ ਤੁਸੀਂ ਅੰਦਰ ਹੀ ਪਲਟਣਾ ਪੁੱਠੇ ਸਾਈਡ ਹੀ, ਤਾਂ ਤੁਸੀਂ ਹੱਥ ਨਾਲ ਵੀ ਐਵੇਂ ਸ਼ੇਪ ਦੇ ਸਕਦੇ ਹੋ। ਠੀਕ ਹੈ ਜੀ। ਲਓ ਜੀ, ਐਵੇਂ ਕਰਕੇ ਆਪਾਂ ਇਹਨੂੰ ਪੂਰੀ ਇੱਕ ਸ਼ੇਪ ਦੇ ਲਵਾਂਗੇ। ਆ ਦੇਖੋ ਜੀ, ਐਵੇਂ ਆਪਣੀ ਸ਼ੇਪ ਦਿੱਤੀ ਗਈ ਹੈ ਤੇ ਇਹਨੂੰ ਆਪਾਂ ਹੁਣ ਕਟਿੰਗ ਕਰਾਂਗੇ। ਲਓ ਜੀ, ਕੱਟਣ ਤੋਂ ਪਹਿਲਾਂ ਆਪਾਂ ਇੱਕ ਵਾਰੀ ਸਿਲਾਈ ਲਗਾ ਲਵਾਂਗੇ। ਸਾਨੂੰ ਪਹਿਲਾਂ ਆਪਾਂ ਅੰਦਰ ਵਾਲੀ ਸ਼ੇਪ ਕੱਟਾਂਗੇ, ਠੀਕ ਹੈ ਜੀ, ਇੰਜ ਕਰਕੇ। ਫਿਰ ਆਪਾਂ ਬਾਹਰ ਦੀ। ਆ ਦੇਖੋ ਜੀ, ਜਿਹੜਾ ਇਹ ਗਲਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਵੀ ਹੈ। ਦੇਖੋ, ਆਪਣਾ ਗਲਾ ਕੱਟ ਗਿਆ ਤੇ ਹੁਣ ਮੈਂ ਹੁਣ ਤੁਹਾਨੂੰ ਖੋਲ ਕੇ ਦਿਖਾਉਣੀ ਆ। ਆ ਦੇਖੋ, ਕਿੰਨਾ ਵਧੀਆ ਆਪਣਾ ਜਿਹੜਾ ਗਲਾ ਕੱਟ ਗਿਆ ਇਹ, ਠੀਕ ਹੈ ਜੀ, ਇੰਜ ਕਰਕੇ ਦੇਖੋ। ਤੇ ਹੁਣ ਆਪਾਂ ਇਹਨੂੰ ਬਣਾਵਾਂਗੇ। ਐਵੇਂ ਤੁਸੀਂ ਆਪਣੀ ਕੋਈ ਵੀ ਪਸੰਦ ਦੀ ਸ਼ੇਪ ਗਲੇ ਦੀ ਦੇ ਸਕਦੇ ਹੋ। ਰਾਊਂਡ ਸਕੁਅਰ ਹੋ ਗਿਆ ਹੈ ਨਾ, ਵੀ ਸ਼ੇਪ ਹੋ ਗਿਆ, ਸਵੀਟ ਹਾਰਟ ਹੋ ਗਿਆ, ਠੀਕ ਹੈ ਜੀ। ਐਵੇਂ ਤੁਸੀਂ ਬੂਕਰਮ ਦੇ ਉੱਤੇ ਕੋਈ ਵੀ ਗਲਾ ਕੱਟ ਸਕਦੇ ਹੋ। ਤੇ ਲਓ ਜੀ ਫਰੈਂਡ, ਇਹ ਆਪਣਾ ਗਲਾ ਕੱਟ ਗਿਆ ਤੇ ਹੁਣ ਆਪਾਂ ਹੁਣ ਸ਼ਰਟ ਤੇ ਆਪਾਂ ਲਗਾਵਾਂਗੇ।